ਸਾਰੇ ਕਿਵੇਂ ਹੋ? ਸਾਰੇ ਠੀਕ ਹੋਵੋਗੇ। ਤੇ ਅੱਜ ਆਈ ਹੈ ਵਾਹਿਨੂਰ ਨਾਨਕਿਓਂ। ਤੇ ਹੁਣ ਅਸੀਂ ਸੀਗੇ ਵਿਹਲੇ, ਸ਼ਾਮ ਹੋ ਗਈ। ਮਾਮੂ ਕਹਿੰਦੇ ਵੀ ਸ਼ੂਟਿੰਗ ਕਰਦੇ ਆ। ਇੱਧਰ ਅਸੀਂ ਆਹਾ ਬੋਤਲ ਤੇ ਆਹਾ ਇੱਥੇ ਸ਼ੂਟਿੰਗ ਕਰਾਂਗੇ। ਮਾਮੂ ਹੁਣੀ ਲੈ ਕੇ ਆ ਰਹੇ ਨੇ ਪਿਸਟਲ, ਤਾਂ ਫਿਰ ਚਲੋ ਸਟਾਰਟ ਕਰ। ਆ ਗਏ ਮਾਮੂ ਪਿਸਟਲ ਲੈ ਕੇ, ਹੁਣ ਆ ਗਏ ਮਾਮੂ।
ਪਿੱਛੇ ਹੀ ਚੱਲਦੇ ਆ।
ਹਾਂ, ਚਲੋ ਪਿੱਛੇ ਚੱਲੋ। ਉਹ ਪਿੱਛੇ ਕਿੱਥੇ ਕਰਾਂਗੇ? ਹਾਂ।
ਦੇਖਦੇ ਹਾਂ, ਉਹ ਹੀ ਮਾਰੀ ਜਾਏ ਨਿਸ਼ਾਨੇ। ਕੰਪੀਟੀਸ਼ਨ ਤਾਂ ਹੋਣਾ ਨਹੀਂ ਆਪਣਾ।
ਨਿਸ਼ਾਨਾ। ਹਾਂ, ਪਿਛਲੀ ਵਾਰੀ ਹੋ ਗਿਆ ਸੀ ਆਪਣਾ ਕੰਪੀਟੀਸ਼ਨ ਤਾਂ। ਦੱਸੋ ਫਿਰ।
ਆਏ ਓ ਰੱਬਾ, ਹੁਣ ਉਹਨੂੰ ਆ ਜਾਂਦੇ ਨੂਰ ਨੂੰ ਇੱਕ ਵਾਰੀ।
ਠੀਕ। ਹੁਣ ਆ ਗਈ ਨੂਰ।
ਤੁਹਾਡਾ ਦੋਹਾਂ ਦਾ ਕੰਪੀਟੀਸ਼ਨ ਕਰਾਈਏ ਤੇ ਵੈਸੇ ਚੱਲ ਅੱਜ ਨਿਸ਼ਾਨੇ ਹੀ ਲਾ ਲਓ ਹੈ।
ਬਾਈ ਨਹੀਂ, ਇਹ ਤਾਂ ਇਹ ਗਲਤ ਗੱਲ ਆ, ਉਹ ਛੋਟੀ ਹੈ, ਮੈਂ ਵੱਡਾ।
ਹਾਂ, ਤੂੰ ਜਿੱਤ ਜਾਏਗਾ ਨਾ?
ਹਾਂ।
ਮੈਂ ਪਹਿਲਾਂ ਨਾ 10 ਗੋਲੀਆਂ ਨਿਸ਼ਾਨੇ ਲਾ ਲਏ ਸੀ ਪਾਪਾ ਤੋਂ, ਤਿੰਨ ਅੱਠ ਹੀ ਵੱਜੇ ਸੀ, ਦੋ ਜ਼ਿਆਦਾ ਮਾਰੇ ਨੇ ਮੈਂ ਪਾਪਾ ਤੋਂ, ਹੈਨਾ।
ਚੱਲ ਠੀਕ, ਅੱਜ ਐਵੇਂ ਹੀ ਖੇਡ ਲੈਂਦੇ ਆ। ਚੱਲ ਨੂਰੇ ਚੱਲ।
ਚਲੋ ਕੱਢੋ ਫਿਰ ਗੰਨ।
ਬਸ ਸ਼ਰਾਰਤ ਨਹੀਂ ਕਰਨੀ, ਸੁਣ ਗਿਆ?
ਪਹਿਲਾਂ ਮੈਨੂੰ ਐਂ ਦੱਸੋ,
ਆਂਦਿਆਂ ਸਾਰੀ ਮੇਰੀ ਮਸਤੀ ਸ਼ੁਰੂ ਹੋ ਗਈ ਬਸ। ਮੈਂ ਤਾਂ ਇੱਧਰ ਉੱਧਰ ਨਹੀਂ ਕਰ।
ਕੱਟ
ਹੁਣ ਅਸੀਂ ਪਾਉਣ ਲੱਗੇ ਆਂਗੇ ਸ਼ਾਰਟਸ।
ਹੈ।
ਪਿਛਲੀ ਵਾਰ ਸ਼ਾਰਟਸ ਸਾਡੇ ਸ਼ੂਟਿੰਗ ਸ਼ਾਰਟਸ ਕਹਿੰਦੇ ਆ।
ਇਹ ਚ 20 ਪੈ ਜਾਂਦੇ ਨੇ, 20।
ਪਿਛਲੀ ਵਾਰੀ ਤਾਂ ਆਪਾਂ 18 ਪਾਏ ਸੀਗੇ
ਨਹੀਂ, 20 ਪੈ ਹੀ ਜਾਂਦੇ ਨੇ। ਆ ਇੱਕ,
ਧੱਕੇ ਨਾਲ।
ਇੱਕ ਐਕਸਟਰਾ ਪਾਉਂਦੇ ਆ ਬਸ, ਪਰ ਇੱਕ ਐਕਸਟਰਾ ਨਹੀਂ ਪਾਣਾ ਹੁੰਦਾ ਇਹਦੇ ਅੰਦਰ, ਬਸ 19 ਪਾਣੇ ਹੁੰਦੇ ਨੇ, ਫਿਰ ਵੀ ਆਪਾਂ 20 ਪਾਉਂਦੇ ਹਾਂ, ਹਨਾ ਵੀ।
ਚਲੋ ਹੁਣ ਪਾ ਕੇ ਸ਼ਾਰਟਸ ਕਰਦੇ ਆ ਫਿਰ ਸਟਾਰਟ।
ਬਸ ਬਸ ਬਸ, ਹੋਰ ਨਹੀਂ ਪੈਣਾ, ਲੈ ਫੜਾ। ਚੱਲ ਪਾ। ਬਸ ਇੱਕ ਗੱਲ ਸੁਣ ਲਓ, ਇੱਕ ਦੂਜੇ ਦੇ ਵੱਲ ਨਹੀਂ ਕਰਨੀ, ਅੱਛਾ? ਹਜੇ ਤਾਂ ਸੇਫ ਤੇ ਆ।
ਸੇਵ ਤੇ ਆ।
ਹੁਣ ਆਪਾਂ ਕੋਈ ਪੱਕਾ ਨਿਸ਼ਾਨਾ ਨਹੀਂ ਰੱਖਦੇ ਹੈਗੇ। ਦੱਸ ਕਿੱਥੇ ਲਾਉਂਗੇ?
ਖੜ ਜਾਓ।
ਕਿੱਥੇ?
ਡੱਬੇ ਜਿਹੇ ਤੇ।
ਕਿਹੜਾ ਡੱਬਾ?
ਓਹੋ, ਕੀ ਕਹਿੰਦੇ ਨੇ ਉਹਨੂੰ?
ਡਰਮ ਤੇ
ਡਰੰਮ ਤੇ, ਏਡੇ ਵੱਡੇ ਤੇ। ਬੜਾ ਸਿਆਣਾ, ਐਡਾ ਤਾਂ ਡਰੰਮ ਹੈਗਾ ਨਾ।
ਉੱਧਰ ਨਹੀਂ ਲਾਣਾ,
ਇਹਦੇ ਤੇ ਕਿਵੇਂ ਲਾ ਦੇਂਗਾ? ਇਹਦੇ ਤੇ ਤਾਂ ਅੱਖਾਂ ਬੰਦ ਕਰਕੇ ਵੀ ਲੱਗ ਜੂ।
ਓਏ ਉਹ ਦੇਖੋ,
ਹਾਂ ਚਲੋ ਖੜ ਜਾਓ। ਹਾਂ, ਉਹਦੇ ਤੇ ਲਾ।
ਮੈਂ ਵੀ ਉਹਦੇ ਤੇ ਲਾਉਂਗਾ।
ਅੱਛਾ, ਹੈਗਾ 15 ਕੁ ਫੁੱਟ ਦਾ ਹੈਗਾ ਨਾ ਜਗ੍ਹਾ। ਚੱਲ ਲਾ ਕੇ ਦੇਖ।
ਇੰਨਾ ਟਾਈਮ?
ਹੁਣ ਮੈਂ ਨਿਸ਼ਾਨਾ ਨਹੀਂ ਲਾਇਆ ਸੀ, ਅੱਖ ਬੰਦ ਹੋ ਜਾਂਦੀ ਆ।
ਲੱਗਿਆ ਨਹੀਂ। ਚੱਲ ਨੂਰ, ਤੇਰੀ ਵਾਰੀ ਆ ਹੁਣ। ਨਹੀਂ ਲੱਗਿਆ, ਹੋਰ ਕਿਤੇ ਮਾਰਿਆ।
ਲਾਓ ਫਿਰ।
ਤੂੰ ਨੇੜੇ ਆ ਕੇ ਲਾ ਲਈ ਤੇ।
ਚਲੋ ਲਾਓ।
ਹਾਂ ਮੈਂ।
ਹਾਂ। ਓ ਹੈ, ਉਹ ਦੇਖ ਲੈ ਕਿੰਨੇ। ਹਾਂ, ਇੱਕ ਲੱਗ ਗਿਆ। ਚਲੋ ਠੀਕ ਹੈ, ਇੰਨੇ ਤਾਂ ਤੁਸੀਂ ਲਾ ਲਏ, ਇੱਕ ਲਾਉਣਾ ਸੀ। ਉਹ ਯਾਰ ਦੇਖ ਲੈ।
ਜਿਵੇਂ ਮਰਜ਼ੀ ਲਾਓ।
ਥੱਲੇ ਗਿਰ ਜੇ।
ਸੌਰੀ।
ਲਾ ਲੈ, ਲਾ ਲੈ, ਜਿਵੇਂ ਮਰਜ਼ੀ ਲਾ। ਨਹੀਂ ਲੱਗਿਆ, ਉੱਪਰ ਦੀ ਲੰਘ ਗਿਆ ਹਨਾ।
ਮੈਂ ਥੱਲੇ ਨਹੀਂ ਕਰਦਾ।
ਚੱਲ ਆ ਜਾਓ, ਛੱਡੋ, ਚੱਲ ਨੂਰ ਇੱਕ ਚਲਾ ਲੈ।
ਕੀ ਹੁਣ ਬੰਦ ਕਰਨੀ ਹੈ?
ਨਹੀਂ ਨਹੀਂ, ਬੰਦ ਨਹੀਂ ਕਰਦੇ ਆਪਾਂ। ਹਣ।
ਵੱਜਣ ਲੱਗੀ ਸੀ, ਪੱਤੇ ਤੇ ਵੱਜੀ।
ਉਹ ਉੱਪਰ ਵੱਜੀ ਨਾ।
ਮੈਂ ਵੀ ਹੁਣ।
ਚੱਲ।
ਮੈਂ ਤਾਂ ਗਿਰਨ ਲੱਗੀ ਸੀ। ਵੀਰੇ, ਪੱਤੇ ਤੇ ਤਾਂ ਵੱਜਣੀ ਚਾਹੀਦੀ ਆ।
ਕਿੰਨੀ ਉੱਤੇ ਲੰਘੀ ਆ ਬੇਟਾ, ਹਿੱਲ ਜਾਂਦਾ ਤੂੰ ਜੋ। ਚੱਲ ਆ ਜਾ, ਛੱਡੋ। ਸਾਰਿਆਂ ਨੇ ਨਾ ਅਸੀਂ ਤਿੰਨ ਤਿੰਨ ਨਿਸ਼ਾਨੇ ਲਾਏ ਨੇ, ਤਿੰਨਾਂ ਚੋਂ ਸਿਰਫ ਇੱਕ ਮੇਰਾ ਹੀ ਵੱਜਿਆ। ਆਹ ਦੋਹੇ ਨਿਸ਼ਾਨ 'ਚ ਹੀ ਦੇਖ ਲਓ, ਕਿਸੇ ਦਾ ਨਹੀਂ ਵੱਜਿਆ ਹੈਗਾ ਹਜੇ ਤੱਕ। ਅੱਜ ਆਪਣਾ ਐ ਨਹੀਂ ਲਾਂਦੇ ਹੈਗੇ ਵੀ। ਕਿਹੜੀ ਬਿੱਲੀ? ਚਲੋ ਤਾਂ ਆਪਣੀ ਹੈ। ਨਹੀਂ ਓਏ।
ਰਸਤਾ ਕੱਟ ਗਈ, ਅੱਗੇ ਨਹੀਂ।
ਆਪਣੀ ਨਹੀਂ ਹੈਗੀ ਇਹ, ਮਿੰਨੀ ਨਹੀਂ ਹੈਗੀ, ਇਹ ਤਾਂ ਪੂੰਛ ਵਾਲੀ ਹੈ।
ਜਿਹਦੀ ਵੀ ਆ।
ਹੈਂ? ਪੂੰਛ ਨਹੀਂ ਹੈਗੀ ਉਹਦੀ।
ਉਹ ਦੇਖ ਤਾਂ ਲੈ, ਪੂੰਛ ਆ ਉਹਦੇ। ਆ ਜਾ, ਆ ਜਾ।
ਮਿੰਨੀ ਦੀ ਬੱਚੀ ਹੈ।
ਨਹੀਂ, ਇਹ ਤਾਂ ਉਹਦੀ ਮੰਮੀ ਲੱਗਦੀ ਐ ਐਡੀ ਵੱਡੀ।
ਲੱਗਦਾ ਤਾਂ ਹੈਗਾ ਉਹਦੀ ਵੱਡੀ ਉਮਰ ਹੋ ਗਈ। ਉਹਦੀ ਹੈਗੀ ਤਾਂ ਛੋਟੀ ਜਿਹੀ।
ਚੱਲ ਕੋਈ ਨਹੀਂ, ਅੱਜ ਆਪਾਂ ਨਾ ਹੋਰ ਕਿਤੇ ਨਿਸ਼ਾਨੇ ਲਾਉਂਦੇ ਆਂਗੇ, ਇੱਕ ਥਾਂ ਤੇ ਨਹੀਂ ਲਾਣੇ ਹੈਗੇ। ਲੱਭੋ ਕਿੱਥੇ ਲਾਈਏ ਨਿਸ਼ਾਨੇ।
ਗੁਆਂਢੀਆਂ ਦੇ ਮਾਰੋ।
ਨਹੀਂ, ਮਤਲਬ ਕਿ ਐਵੇਂ
ਸਾਈਡ ਤੇ ਹੋਇਓ, ਇੱਥੇ ਮਾਰੀਓ ਕਚਰੇ ਜਿਹੇ ਚ।
ਕਿੱਥੇ? ਬੜਾ ਸਿਆਣਾ, ਦੇਖੀ ਲੈ ਪੂਰੇ।
ਦੇਖੀਏ ਕਿੰਨੀ ਪਾਵਰ ਹੈ।
ਪਾਵਰ ਨੂੰ ਦੱਸ ਕੀ ਆ, airgun ਹੈ।
ਹਾਂ, ਫਿਰ ਦੇਖਾਂ।
ਇੰਨੀ ਕੀ ਹੁੰਦੀ ਆ? ਤੂੰ ਮੈਂ ਤੈਨੂੰ ਐ ਕਹਿ ਰਿਹਾਗਾ।
ਬਿੱਲੀ ਸ਼ੈੱਡ ਤੇ ਜਾ ਕੇ ਬੈਠੀ।
ਆਪਣੇ ਲਵੇ ਕੋਈ ਆਈ ਨਹੀਂ ਨਾ।
ਉਹ ਨਾ।
ਕਿੱਥੇ ਮਾਰ ਰਿਹਾ? ਉਹ ਨਾ ਪੁੱਤ, ਐ ਵੀ ਦੇਖਣਾ ਨਾ ਵੀ ਗਾਹਾਂ ਕੋਈ ਖੜਾ ਨਾ ਹੋਵੇ।
ਫੇਰ ਹੈ।
ਮੈਂ ਤੈਨੂੰ ਦੱਸਦਾ ਕਿੱਥੇ ਲਾ। ਚਾ ਭੱਜ ਕੇ ਜਾ, ਭੱਜ ਕੇ। ਮਿਲ ਗਈ?
ਸੇਫ ਤੇ ਨਹੀਂ ਹੈਗੀ।
ਭੱਜ ਕੇ ਆਣਾ, ਭੱਜ ਕੇ ਹੀ। ਭੱਜ ਕੇ ਜਾ, ਭੱਜ ਕੇ, ਭੱਜ ਕੇ। ਇਹ ਬੋਤਲ ਉੱਥੇ ਰੱਖ ਦੇ, ਉਹ ਸਟੈਂਡ 'ਚ, ਉਹ ਸਟੈਂਡ ਜੇ ਤੇ ਰੱਖ ਦੇ।
ਹੁਣ ਇਹਦੇ ਸਿਰ 'ਚ ਮਾਰ।
ਲੈ ਪੰਧੋਲ ਸਾਹਿਬ, ਚੱਲ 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 ਚੱਲ।
ਡਰ ਜਾਓਗੇ।
ਪਰ ਇਹ ਬੋਤਲ ਖਾਲੀ ਹੈ ਹਨਾ, ਇਹਨੇ ਤੇਰੇ ਆਂਦੇ ਨੂੰ ਮੈਨੂੰ ਲੱਗਦਾ ਗਿਰ ਜਾਣਾ ਹਵਾ ਨਾਲ ਹੀ।
ਮਾਰ ਦੇ ਹੁਣ।
ਚੱਲ ਨੂਰ,
ਇੰਨੀ ਜ਼ੋਰ ਦੀ ਵੱਜਿਆ ਮੇਰੇ।
ਸੇਬ ਤੇ ਤਾਂ ਹੈਗੀ ਆ।
ਫਿਰ ਉਹਨੂੰ ਫਾਇਰ ਤੇ ਕਰਨਾ।
ਕਰਤਾ ਫਾਇਰ ਤੇ।
ਦੇਖ ਨਾ, ਉੱਚੀ ਹੋ ਗਈ।
ਲੈ ਕਰ।
ਚੱਲ ਕੋਈ ਨਾ, ਖੋਇਆ ਨਾ ਕਰੋ ਇੱਕ ਦੂਜੇ ਤੋਂ, ਆਰਾਮ ਨਾਲ।
ਥੱਲੇ ਕਰਨਾ ਹੁੰਦਾ।
ਅਗਲੇ ਨੂੰ ਕਹੋ ਵੀ ਲਿਆਓ ਦੋ ਮੈਨੂੰ ਗੰਨ, ਮੇਰੀ ਵਾਰੀ ਹੈ, ਠੀਕ ਹੈ। ਓ ਵੈਰੀ ਗੁੱਡ ਓਏ, ਮਾਰਤਾ।
ਪਹਿਲੇ ਹੀ ਮੇਰੇ ਇੰਨੀ ਜ਼ੋਰ ਦੇ ਇੱਥੇ ਵੱਜਿਆ
ਕੀ ਵੱਜਿਆ?
ਹੁਣ ਮਾਮੂ ਮਾਰਨਗੇ।
ਡੰਡੀ।
ਡੰਡੀ ਜੀ। ਚੱਲ ਕੋਈ ਨਹੀਂ, ਹੁਣ
ਸੇਬ ਤੇ ਆ।
ਆਂਦੇ ਆ ਸਾਰ।
ਸੇਫ ਤੇ ਕਰ ਲਈ। ਹੁਣ ਕੋਈ ਹੋਰ ਨਿਸ਼ਾਨਾ ਲੱਭੋ।
ਹੈ
ਉਹ ਸ਼ਰਰਾ ਜਿਹਾ ਉਹਦੇ ਵਿੱਚ ਹੀ ਰਹਿ ਗਿਆ ਨਾ ਬੋਤਲ ਦੇ, ਦੇਖੀ।
ਮੈਨੂੰ
ਆਈ ਨੂਰ, ਚੱਕੀ ਆ ਕੇ ਪੁੱਤ।
ਨਾ ਯੋੜਾ ਯੋੜਾ ਯੋੜਾ
ਲੈ ਨਹੀਂ ਆ ਫੜ, ਮੈਂ ਚੱਕਦਾ। ਨਹੀਂ ਇਹਨੂੰ ਟੰਗ ਲਈਏ ਉਰੇ ਕਿਤੇ
ਨਾ, ਅੱਗੇ ਹੀ ਚੱਲਦੇ ਆ, ਅੱਗੇ ਹੀ ਚੱਲਦੇ ਆ।
ਹੈ। ਲੈ ਇਹਦੇ ਵਿੱਚ ਵੀ ਨਹੀਂ ਗਲੀ ਨਿਕਲੀ ਇਹਦੀ। ਕਿੱਧਰ ਭੱਜ ਗਿਆ ਉਹ?
ਅੰਦਰ
ਚੱਲ ਠੀਕ ਹੈ, ਕੱਟ ਦੇ
ਰਾ ਹੈਗਾ ਕੁੱਤੇ ਦਾ ਅਤੇ ਕੁੱਤਾ ਹੈ ਨਹੀਂ।
ਲੈ ਲਿਆਵਾਂਗੇ,
ਮਾਮੂ ਜਵਾਬ ਦੋ।
ਕੁੱਤਾ ਵੀ ਲੈ ਆਵਾਂਗੇ।
ਦੋ ਤਿੰਨ ਲਿਆਵਾਂਗੇ।
ਦੋ ਤਿੰਨ ਇੱਕ ਪਿੰਜਰੇ 'ਚ ਫਿਰ
ਨਹੀਂ,
ਹੋਰ ਇੰਨਾ ਵੱਡਾ ਤਾਂ ਹੈਗਾ,
ਜਿਹੜਾ ਤਮਾਸ਼ਾ ਚੱਲਣਾ।
ਇੱਕ ਪਿੰਜਰਾ ਅੰਦਰ ਵੀ ਪਿਆ ਹੈਗਾ।
ਮਾਮੂ ਤੁਸੀਂ ਕਿਹੜੀ ਗੱਲ ਸੁਣਾ ਰਹੇ ਸੀ ਅੱਜ ਕਰਮਨ ਦੇ, ਵੀ ਕਰਮਨ ਨੇ ਹੱਥ ਲਾਤਾ, ਮੈਂ ਕੀ ਬੋਲਿਆ ਸੀ ਫਿਰ ਬਾਅਦ ਚ?
ਦੋ ਪਿੰਜਰੇ
ਕਦੋਂ
ਵੀ ਮੈਂ ਕਿਹਾ ਮਜ਼ਾ ਆਊਗਾ ਐਵੇਂ, ਵੀ ਮੈਂ ਕਿਹਾ ਮਜ਼ਾ ਆਊਗਾ ਆਂਟੀਆਂ, ਹਾਂ ਵੀ ਆਂਟੀਆਂ ਲੜ ਪੈਣਗੀਆਂ, ਮਜ਼ਾ ਆਊਗਾ ਵੀ ਉਹਨੇ ਹੱਥ ਲਾਤਾ।
ਪਹਿਲਾਂ ਵੀਡੀਓ ਬਣ ਰਹੀ ਹੈ ਸਹੀ?
ਮੈਂ ਕਿਹਾ ਮਾਰਨਾ ਸੀ ਕਰਮਨ ਉਹਦੇ, ਪੈ ਜਾਣਾ ਸੀ ਕਲੇਸ਼, ਪੈ ਜਾਣਾ ਸੀ ਫਿਰ ਤਾਂ ਕਲੇਸ਼ ਆਂਟੀਆਂ ਦੀ।
ਉਰੀ ਟੰਗਦਾ ਉੱਥੇ ਖੜ, ਪਰ ਉਰੇ ਜਗ੍ਹਾ ਨਹੀਂ ਹੈਗੀ।
ਹਾਂ ਹਾਂ ਨਹੀਂ ਫਿਰ ਸੱਟ ਤਾਂ ਹੈ ਉਰੇ, ਹਾਂ ਕਰ ਦੋ
ਖੜ ਜਾ,
ਸੱਟ ਤਾਂ ਸੀ।
ਉੱਥੇ ਖੜ, ਮੈਂ ਉੱਥੇ ਹੀ ਟੰਗ ਕੇ ਆਉਣਾ ਫਿਰ। ਨਹੀਂ, ਆਪਾਂ ਨੂੰ ਖੜਨ ਨੂੰ ਵੀ ਜਗ੍ਹਾ ਚਾਹੀਦੀ ਹੈ ਨਾ।
ਇੱਧਰ ਖਾ ਜੀ ਕਰੀ ਜਾਂਦੀ ਹੈ। ਕਿੱਧਰ?
ਅੱਗੇ ਜਾ ਕੇ ਟੰਗ ਕੇ ਆਉਣਾ।
ਹਾਂ ਚੱਲ
ਓਏ ਕੰਧ 'ਚ ਵੱਜਿਆ।
ਚਲੋ ਜੀ ਮੇਰੀ ਆ ਬਾਈ, ਤੁਸੀਂ ਤਿੰਨ ਚਾਰ ਮਾਰ ਦਿੰਦੇ ਹੋ।
ਲੈ ਮੈਂ ਮਾਰਾਂ ਇੱਕ, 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 ਇੱਕ ਮਾਰ। ਨਹੀਂ ਨਹੀਂ, ਮੈਂ ਇੱਕ ਮਾਰੂ, ਉੱਥੇ ਖੜ ਜਾ। ਦੇਖੀ ਹੁਣ ਇਹ ਤਾਂ ਲੱਗ ਹੀ ਜਾਣਾ ਹੈ।
ਚਲੋ।
ਕਿਆ ਬਾਤ ਹੈ।
ਆ ਮੇਰੀ ਚੱਲੂਗੀ ਹੁਣ।
ਦਰਦ ਹੋ ਰਹੀ
ਚਾ
ਜਦੋਂ ਦੀ ਗੋਲੀ ਮਾਰੀ ਨਾ ਦਰਦ।
ਖੜੇ ਲੱਗ ਜੂਗਾ, ਪੱਕੀ ਗੱਲ ਹੈ ਤੇਰੇ ਤੋਂ?
ਪਤਾ ਨਹੀਂ।
ਨਾ, ਲੱਗਿਆ ਨਹੀਂ। ਚੱਲ ਲਾ ਕੇ ਦੇ।
ਮੇਰੀ।
ਕੋਈ ਨਾ, ਇੱਕ ਹੋਰ ਲਾ ਲੈਂਦੇ।
ਫਿਰ ਮੈਂ ਵੀ ਦੋ ਵਾਰੀ ਲੂੰ।
ਲਾ ਲਈ, ਲਾ ਲਈ, ਦੋ ਵਾਰੀ ਲਾ ਲਈ ਤੂੰ ਵੀ।
ਦੇ।
ਬਸ ਦੋਹੇ ਵਾਰੀ ਮਿਸ ਹੋ ਗਿਆ। ਮੈਨੂੰ ਲੱਗਦਾ ਮੁੱਕ ਹੀ ਗਈਆਂ।
ਨਹੀਂ ਹੈਗੀਆਂ।
20 ਗੋਲੀਆਂ ਜਿਹੀਆਂ ਪਾਈਆਂ ਸੀ ਆਪਾਂ ਨੇ।
ਫੜ।
ਚੱਲ ਕੋਈ ਨਾ, ਚਲਾ ਲੈ, ਜੇ ਚੱਲ ਪਈ ਠੀਕ ਹੈ, ਨਹੀਂ ਨਾ ਸਹੀ। ਆਹ ਦੇਖੋ ਮੈਡਮ ਸਾਡੀ ਗੋਲੀਆਂ ਚਲਾਉਂਦੀ।
ਤੁਸੀਂ ਤਾਂ ਸਾਈਡ ਤੇ ਹੋ ਜਾਵੋ, ਮੈਡਮ ਦਾ ਕੀ ਐ ਕਰਨੀ।
ਹੱਥ ਪਾ ਉਹਨੂੰ ਥੱਲੇ, ਹੱਥ ਰੱਖ। ਹਾਂ, ਉਹਨੂੰ ਸਪੋਰਟ ਦੇ ਥੋੜਾ ਜਿਹਾ। ਹਾਂ।
ਡਰ ਜਿਹਾ ਹੀ ਲੱਗਦਾ ਸੀ। ਖੜ ਜਾ।
ਓਏ, ਤੂੰ ਖੋਨਾ ਕਿਉਂ ਹੈ?
ਅੱਛਾ ਹਾਂ,
ਮੈਂ ਕਿਹਾ ਸੀ ਖੋਣਾ ਨਹੀਂ ਇੱਕ ਦੂਜੇ ਤੋਂ।
ਕੀ ਕਰ ਰਹੀ ਹੈ?
ਚਾ ਮੁੱਕ ਗਈਆਂ, ਹੋ ਗਈਆਂ ਮੈਨੂੰ ਲੱਗਦਾ 20 ਬੇਟਾ ਪੂਰੀਆਂ। ਆ ਦੇ, ਤੈਨੂੰ ਕਿਹਾ ਸੀ ਨਾ।
ਹੁਣ ਕੱਢ ਲਾ।
ਹੈ, ਕੱਢ ਲੈ। ਚੱਲ ਆਪਾਂ ਰੀਫਿਲ ਕਰੀਏ। ਚਲੋ ਆ ਜਾਓ।
ਰੀਫਿਲ ਮੈਂ ਕਰੂੰ।
ਮੈਂ ਕਰੂੰਗਾ।
ਲੈ, ਇਹਦੇ 'ਚ ਵੀ ਕੋਈ ਜਿੱਦ ਵਾਲੀ ਗੱਲ ਹੈ?
ਮੈਂ ਕਰੂੰ, ਮੈਂ ਕਰੂੰ।
ਦੋਨੋਂ ਹੀ। ਫੜ ਜਾ।
ਇਹਨੂੰ ਨੀਚੇ ਰੱਖ, ਫਿਰ ਆਪੇ ਅੱਗੇ ਚਲੀਆਂ ਜਾਣਗੀਆਂ ਰੁੜ ਕੇ।
ਆ ਦੇਖੋ, ਜਾ ਤਾਂ ਰਹੀ ਹਾਂ।
ਹਾਂ,
ਪਾ ਦੇ, ਪਾ ਦੇ।
ਪਾ ਲਓ, ਪਾ ਲਓ। ਕਾਊਂਟ ਕਰ ਰਹੇ ਹੋ ਕਿੰਨੀਆਂ ਨੇ?
1, 2,
ਚੱਲ ਕੋਈ ਨਹੀਂ, ਕੋਈ ਨਹੀਂ, ਪਾ ਲਓ ਉੱਥੇ ਤੱਕ ਜਿੰਨੀਆਂ ਹੋ ਗਈਆਂ ਹੋ ਗਈਆਂ।
1, 2, 3, 4, 5, 6, 6, 7,
8,
ਆਪਾਂ ਊਂ ਗਿਣ ਲਾਂਗੇ ਵੀ ਕਿੰਨੀਆਂ ਚਲਾ ਲੀਆਂ।
8, 8
ਇੱਕ ਸੈਕਿੰਡ, 1।
ਓ ਨੂਰ, ਐ ਨਾ ਕਰ, ਪਾ ਲੈ, ਪਾ ਲੈ, ਵਿੱਚ ਪਾ।
ਨੇ, 8 ਨੇ, 8 ਨੇ, 9,
ਕਈ ਵਾਰ ਕਾਊਂਟਿੰਗ ਮਿਸ ਹੋ ਗਈ।
10 ਹੋ ਗਏ, 10 ਹੋ ਗਏ,
10 ਫੇ ਪਾ ਨੂਰ ਛੇਤੀ।
10 ਹੋ ਗਏ। ਬਸ। ਉਧਰ ਕੀੜੇ ਚੜੇ ਹੋਏ ਨੇ।
ਇੱਥੇ ਹੁਣ ਕੀੜੇ ਚੜਨਗੇ, ਹੋਰ ਇੱਥੇ ਕੋਈ ਕੀ ਹੋਊਗਾ?
ਸੋਨਾ ਮਿਲੇ ਸਾਨੂੰ ਤਾਂ ਬਈ।
ਉਹਦਾ ਹੱਥ ਨਾ ਹਲਾਤਾ ਨਹੀਂ, ਤਾਂ ਹੀ ਤਾਂ ਮੈਂ ਕਹਿੰਦਾ ਉਹਨੇ ਨੀਚੇ ਰੱਖ ਲਓ।
ਥੱਲੇ ਰੱਖ।
ਚੱਲ ਕੋਈ ਨਾ ਨੂਰ, ਪਾ ਦੇ, ਹੁਣ ਤਾਂ ਪੈ ਹੀ ਗਈਆਂ।
ਜਿੰਨੀਆਂ ਪੈਣਗੀਆਂ ਬਸ ਓਨੀਆਂ ਪੈ ਜਾਣਗੀਆਂ।
ਆਹ ਕਿਹੜਾ ਕਰਮਨ ਚਲਾ ਰਹੀ ਹੈ? ਅੱਛਾ ਸੱਚ, ਉਹ ਤਾਂ ਬਾਹਰੋਂ ਆਵਾਜ਼ ਆ ਰਹੀ ਹੈ। ਮੈਂ ਕਹੀ ਜਾਂਦਾ ਸਾਈਕਲ ਦੀ ਆਵਾਜ਼ ਆਪਣੇ ਅੰਦਰੋਂ ਆਈ ਜਾਂਦੀ ਹੈ।
ਬਸ ਇੱਥੇ ਤੱਕ ਪਾ ਦੇ।
ਉਹ ਕਬੂਤਰ ਦੇ ਮਾਰੋਗੇ?
ਓਏ, ਅਸੀਂ
ਅੱਛਾ,
ਉਹ ਬੈਠਾ ਸੀ।
ਪਾਪੀ ਬੰਦੇ ਨਹੀਂ ਹੈ। ਹਾਂ ਹਾਂ, ਨਹੀਂ, ਅਸੀਂ ਨਹੀਂ ਮਾਰ।
ਤੁਸੀਂ ਹੋਵੋਗੇ, ਤੁਸੀਂ ਮਾਰਦੇ ਹੋ। ਤੁਸੀਂ ਕੁੱਤੇ ਦੇ ਵੀ ਮਾਰਿਆ ਸੀ ਇੱਕ ਵਾਰੀ।
ਚੱਲ ਇੱਕਦਮ ਨਾ ਛੱਡ ਦੀ, ਇਹਨੇ ਅੱਗੋਂ ਨਿਕਲ ਜਾਣਾ। ਨਾਲ ਜੇ ਲਾ ਦੇ ਬਸ। ਲੱਗ ਗਿਆ ਜੀ?
ਅੱਧੇ ਤਾਂ ਬਾਹਰ ਹੀ ਚਲੇ ਗਏ।
ਨਿਕਲ ਹੀ ਨਹੀਂ ਰਿਹਾ।
ਕੀੜਾ ਉੱਪਰ ਚੜ ਗਿਆ।
ਲੈ ਮੈਂ ਕੱਢਾਂ।
ਉਹ ਦੇਖੀ ਕਿਹੜੇ ਨੂੰ ਮਾਰਿਆ।
ਪਲੀਜ਼ ਚੱਲ ਪੈ, ਨਿਕਲ।
ਓਏ ਆ ਦੇਖੀ ਮੇਰੇ।
ਨਿਕਲ ਗਿਆ। ਲੈ ਨੂਰ, ਪਾ ਵਿੱਚ ਬੇਟਾ,
ਕੀ?
ਤੂੰ ਪਾਏਂਗੀ, ਮੈਂ ਪਾਵਾਂ?
ਲੋਡ ਕਰ ਗੰਨ।
ਬਾਈ 50 50 ਹੋਊ, 50 50 ਹੋਊ।
ਤੈਨੂੰ ਮੈਂ ਸਿਖਾਏ, ਖੜ ਜਾ 2 ਮਿੰਟ, ਖੜ ਜਾ। ਫੇਰ ਹੱਥ ਚੋਂ ਖੋ ਰਹੇ ਹੋ ਇੱਕ ਦੂਜੇ ਦੇ।
ਚੱਕ ਪਾ। ਮੇਰੇ ਵੱਲ ਕਾਹਨੂੰ ਕਰਦੀ ਐ?
ਹਾਂ, ਐ ਗੰਨ ਸਿੱਧੀ ਰੱਖ ਕੇ। Very good.
Very good.
ਚੱਲ ਹੁਣ ਮੈਂ ਤੁਹਾਨੂੰ ਦੱਸਦਾ ਕਿੱਥੇ ਲਾ।
ਫੜਿਓ ਮਾਮੂ।
ਛੋਟੀਆਂ ਕੀੜੀਆਂ ਪੈਰਾਂ ਦੇ ਉੱਪਰ ਚੜੀ ਜਾਂਦੀਆਂ ਨੇ।
ਦੇ ਦੇ।
ਮੈਂ ਮਾਰ ਪਹਿਲਾਂ।
ਇੱਕ
ਫਾਇਰ ਤੇ ਤਾਂ ਕਰਦੇ, ਮਾਰ ਲੈ ਤੂੰ ਪਹਿਲਾਂ।
ਇੱਕ ਸੈਕਿੰਡ, ਮੈਂ ਛੋਟੇ ਵਾਲੇ ਤੇ ਮਾਰੂੰਗਾ।
ਇੱਕ ਸੈਕਿੰਡ।
ਹੁਣ ਬੋਲੀ ਦੇਖੋ ਕਿਵੇਂ ਚੇਂਜ ਹੋਈ ਹੈ।
ਆ ਡੱਬੇ ਤੇ ਹੀ ਲਾ ਰਹੀ ਆ, ਚਿੱਟੇ ਤੇ?
ਖੜ ਜਾ।
ਨਹੀਂ,
ਹਾਂ,
ਪਰ ਇੱਕ ਮਿੰਟ ਕੋਣ ਚੱਲ
ਮੈਂ ਆਪੇ ਮਾਰ ਲਈ।
ਕੋਈ ਨਾ, ਉਹਨੂੰ ਫੜ ਲੈਂਦੇ ਪੁੱਤ, ਮੰਨਦੀ ਨਹੀਂ ਜੇ, ਕਰਨ ਦੋ ਜਿਵੇਂ ਕਰਦੀ ਆ।
ਉੱਥੋਂ ਫੜ। ਚੱਲ ਆ ਲੱਗ ਗਈ।
ਬੱਚੇ
ਚੱਲ ਫੜਾ ਦੇ। ਸਹੀ ਤਰ੍ਹਾਂ ਬੋਲ ਲੈ ਪਹਿਲਾਂ ਤਾਂ, ਠੀਕ ਹੈ? ਵੀ ਕਿੱਥੇ ਮਾਰਨਾ, ਕਿੱਥੇ?
ਤੂੰ ਦੇਖ ਜਿੱਥੇ ਲਾਣਾ ਬਸ ਉੱਥੇ ਲੱਗਣਾ ਚਾਹੀਦਾ।
ਖੋਇਆ ਕਿਉਂ ਫਿਰ?
ਤੂੰ ਨੀਚੇ ਉਤਰ। ਚੱਲ ਚੱਲ, ਉਰੇ ਖੜੀ ਰਹਿ।
ਨਹੀਂ,
ਕਿੱਥੇ ਲਾ ਰਿਹਾ ਪਹਿਲਾਂ ਮੈਨੂੰ ਦੱਸੀ।
ਉਹ ਡੱਬੇ ਤੇ।
ਚਿੱਟੇ ਜਿਹੇ ਤੇ?
ਹਾਂ।
ਬੜਾ ਸਿਆਣਾ ਇਹਨੇ, ਇੰਨੀ
ਜਿੱਥੇ ਤੁਹਾਨੂੰ ਪਤਾ।
ਤੁਸੀਂ ਕਿਹਾ ਨਾ, ਤੁਸੀਂ ਕਿੱਥੇ ਵੀ ਲਾਓ।
ਨੇੜਿਓਂ ਲਾਏਗਾ। ਤੂੰ ਥੋੜੀ ਜਿਹੀ ਪਿੱਛੇ ਤਾਂ ਹੋ ਫਿਰ।
ਹੱਲ ਹੋ ਗਿਆ।
ਬੇਟਾ, ਤੂੰ ਤਾਂ ਵੱਡਾ ਹੈਗਾ, ਇੰਨੀ ਨੇੜੇ ਤਾਂ ਲੱਗ ਹੀ ਜਾਣਾਗਾ।
ਕਿੱਥੇ ਮਾਰਾਂ?
ਜੇ ਉਹ ਚਿੱਟੇ ਡੱਬੇ ਤੇ ਲਾਣਾ, ਪਿੱਛੇ ਹੋ ਕੇ ਲਾ ਥੋੜਾ ਜਿਹਾ, ਮੈਂ ਤੈਨੂੰ ਐ ਕਹਿ ਰਿਹਾ। ਇਹ ਤਾਂ 10-12 ਫੁੱਟ ਹੈ ਸਾਰਾ। ਲੈ, ਇੱਕੋ ਸਕਰੀਨ 'ਚ ਆ ਗਏ ਤੁਸੀਂ, ਡੱਬਾ ਵੀ ਤੂੰ ਵੀ। ਥੋੜਾ ਫਿਰ ਆ ਰੈੱਡ ਲਾਈਨ ਤੇ ਹੋ।
ਜਿੱਥੇ ਵਾਹਿਨੂਰ ਨੇ ਮਾਰਿਆ ਸੀ, ਮੈਂ ਵੀ ਉੱਥੇ ਹੀ ਮਾਰ ਦੂੰਗਾ।
ਉਰੇ, ਉਰੋਂ ਲਾ, ਉਰੋਂ।
ਮੈਂ ਜਿੱਥੇ ਵਾਹਿਨੂਰ ਨੇ ਮਾਰਿਆ।
ਪਹਿਲਾਂ ਉਰੇ ਆ ਮੇਰੇ ਕੋਲੇ।
ਯਾਰ ਮੈਂ ਨਹੀਂ।
ਮੈਂ ਤਾਂ ਉਸੇ ਡੱਬੇ ਤੇ ਮਾਰਿਆ ਸੀ।
ਵਾਹੇ ਨੂਰ ਨੂੰ ਕਿਹੜਾ ਪਤਾ ਕਿੱਥੇ ਮਾਰਿਆ ਮੈਂ।
ਮੈਂ ਤਾਂ ਉਸੇ ਡੱਬੇ ਤੇ ਮਾਰਿਆ ਸੀ।
ਉਹ
ਚਿੱਟੇ।
ਚਲੋ ਲਾਓ।
ਚਲੋ,
ਫੇਰ ਦੇ ਲਾਇਆ।
ਕਿੱਥੇ ਲਾ ਰਿਹਾ ਹੈ?
ਉਹ ਦੇਖੋ ਡੱਬਾ।
ਕਿਹੜਾ ਡੱਬਾ?
ਮੈਨੂੰ ਸਮਝਾਈ।
ਜਿੱਥੇ ਤੁਸੀਂ ਮਾਰਿਆ।
ਕਿਹੜਾ ਡੱਬਾ ਬੇਟਾ? ਆ ਵਾਈਟ ਹੀ ਆ?
ਹੂੰ।
ਹਾਂ।
ਚੱਲ।
ਚਲੋ ਚਲੋ, ਨਹੀਂ ਪਤਾ।
ਕਿਹੜਾ ਵਾਈਟ ਡੱਬਾ ਵਾ?
ਮੈਂ ਤਾਂ ਆਪ ਤੂੰ ਫੇਰ ਖੋ ਰਿਹਾ ਹੈਗਾ।
ਕਿਉਂ ਫੇਰ ਤੋਂ ਲਾਓ।
ਐ ਨਹੀਂ, ਹੁਣ ਤਾਂ ਚੱਲ ਆ, ਤੇਰੀ ਵਾਰੀ ਹੋਈ ਹੈ। ਪਰ ਮੈਂ ਤੈਨੂੰ ਕੀ ਕਿਹਾ, ਮੰਗਣਾ ਹੈਗਾ ਵੀ ਦੋ, ਮੇਰੀ ਵਾਰੀ ਹੈ।
ਜੇ ਮਨਾ ਕਰਤਾ ਤਾਂ ਹੋਰ ਵਾਰੀ ਮਿਲੂਗੀ।
ਲੈ, ਨੂਰ ਤਾਂ ਸਕਿੰਟ ਲਾਂਦੀ ਹੈਗੀ ਵੀ ਤੂੰ ਨਿਸ਼ਾਨਾ ਬਣਾ ਤਾਂ ਲੈ ਪਹਿਲਾਂ।
ਦੇ ਦੋ। ਲਾ ਤਾਂ ਦਿੱਤਾ ਇੱਕ।
ਇੱਕ
ਫੜਾ ਦੋ, ਫੜਾ ਦੋ।
ਚੱਲ, ਇੱਕ ਅੱਧਾ ਮੈਨੂੰ ਤਾਂ ਦੇ ਦੋ ਚਲਾਨ ਨੂੰ।
ਨਾ ਬਈ, ਲਾਸਟ ਤੁਹਾਡਾ।
Last one is yours.
ਦੇਖੀ ਕਿੰਨੀ ਦੂਰ ਪੱਤੇ ਤੇ ਵੱਜ ਰਿਹਾ।
ਦੇਖਿਆ ਫਿਰ ਉੱਥੇ ਨਾ ਯਾਰ।
ਉਹ ਪਿੱਛੇ ਮੁੜ ਕੇ ਆਈ ਹੈਗੀ।
ਯਾਰ ਜਲਦੀ ਲਾ, ਜਲਦੀ ਲਾ ਪਲੀਜ਼।
ਲੈ ਉਹ ਦੇ ਲਓ, ਉਹ ਗਾਹਾਂ ਪੱਤੇ ਤੇ ਵੱਜਿਆ।
ਕਿਹੜਾ?
ਲੈ ਹੁਣ ਮੇਰੀ ਵਾਰੀ ਹੈ, ਮੇਰੀ ਵਾਰ ਇੱਕ ਇੱਕ ਪਲੀਜ਼ ਵੀਰ ਬਣ ਕੇ।
ਨਾ ਲਾਸਟ ਬਈ, ਲਾਸਟ ਤੁਹਾਡਾ। ਤੁਸੀਂ ਦੋ ਚਾਰ ਲੈ ਜਾਂਦੇ ਆ।
ਪਾਪਾ, ਮੇਰੀ ਵਾਰੀ ਤੇ ਲੈ ਲਿਓ, ਮੇਰੀ ਵਾਰੀ ਤੇ ਲੈ ਲਿਓ।
ਨਹੀਂ, ਮੈਂ ਇੱਕੋ ਹੀ ਲਾਉਂਗਾ, ਸੱਚੀ ਕਹਿ ਰਿਹਾ, ਇੱਕੋ ਹੀ ਲਾਉਂਗਾ, ਇੱਕੋ ਹੀ ਲਾਉਂਗਾ।
ਲਓ
ਆਹ ਫੜ, ਮੈਂ ਤੈਨੂੰ ਲਾ ਕੇ ਦਿਖਾਉਂਦਾ।
ਅਸੀਂ ਓਏ ਉੱਤਰ ਜਾ
ਨਾ ਬਸ ਉਰੇ ਖੜ ਜਾ।
ਮੈਂ ਤੁਹਾਡੇ ਪਿੱਛੇ ਹੋ ਰਿਹਾ, ਮੈਨੂੰ ਕੁਛ ਨਹੀਂ ਹੋਊਗਾ।
ਨਾ, ਇੱਧਰ ਵਾਪਸ ਆ ਰਹੀ। ਹਾਂ ਦੇਖ ਲੈ, ਦੇਖ ਲੈ ਵਾਹਿਗੁਰੂ ਤੇਰੇ ਡੈਡੀ ਨੂੰ।
ਲੈ ਲੈ, ਮੈਂ ਦੋ ਲਾ ਗਿਆ,
ਓਏ ਪਹਿਲਾਂ ਹੀ ਨਹੀਂ ਉਹਦੇ ਵਿੱਚ। ਹਾਂ ਉੱਤਰ
ਦੋ, ਇੱਕ ਤਾਂ ਵੱਜਿਆ ਮੇਰਾ।
ਇੱਕ ਇਹ ਨਹੀਂ ਮੰਨਿਆ ਜਾਊਗਾ ਕਿਉਂਕਿ ਤੁਸੀਂ ਦੋ ਨਹੀਂ ਦੇ ਦੇ।
ਖੜ ਜਾ, ਹੁਣ ਚਲਾਏ ਨਾ, ਇੱਕ ਮਿੰਟ ਮੈਂ ਦੇਖ ਕੇ ਆਵਾਂ।
ਇੱਥੇ ਮਾਨੀ ਗੋਲੀ ਜੱਟੀ
ਕਾਲੇ ਖਾਨ
ਦੇਖੀ
ਆ ਹਜੇ ਤੱਕ ਮੇਰਾ ਵੱਜਿਆ ਇੱਕ।
ਜਲਦੀ ਆ।
ਕਿੱਥੇ ਜਾ ਰਹੀ ਹੈ ਦੱਸੋ ਤਾਂ ਸਹੀ।
ਠੀਕ ਹੈ, ਸਾਡੀ ਗੱਲ ਹੈ, ਸਾਡੀ ਗੱਲ।
ਪਾਣੀ ਲੈਣ ਗਈ ਹੈ,
ਖੜੀ ਆ,
ਪਾਣੀ ਲੈਣ ਭੇਜੀ ਹੈ ਨਾ।
ਖੜੀ ਆ। ਉਹ ਦੱਸ ਦੇ। ਹਾਂ ਦੱਸ
ਮੈਨੂੰ ਉੱਪਰ ਚੜ੍ਹਨ ਦੇ।
ਯਾਰ, ਇੰਨੀ ਉਹ
ਖੜੀ ਹੈ
ਯਾਰ ਵਿੱਚ ਹਵਾ ਚਲੀ ਜਾਣੀ ਮਾਨੀ ਖਾਣੀ।
ਚੱਲ ਲਾਓ ਲਾਓ, ਇੱਕ ਇੱਕ ਨਿਸ਼ਾਨਾ ਲਾ ਲਾਸਟ,
ਲਾਸਟ ਹੈ
ਹੋਰ ਫਿਰ ਆਪਾਂ ਦੋ। ਯਾ
ਦੋ ਲਾਸਟ।
ਮੇਰੀ।
ਨਿਸ਼ਾਨੇ ਨਿਸ਼ੂਨੇ ਲਾ ਕੇ ਤਾਂ ਅਸੀਂ ਹੋ ਗਏ ਵਿਹਲੇ। ਹੁਣ ਜਵਾਕ ਲੱਗ ਗਏ ਆਪਦੇ ਕੰਮ ਕਰਨ, ਹੁਣ ਉਹ ਤੁਹਾਨੂੰ ਦਿਖਾ ਨਹੀਂ ਸਕਦੇ ਹੈਗੇ, ਊਈਂ ਬਸ ਚੌੜਾਂ ਕਰੀ ਜਾਂਦੇ ਨੇਗੇ, ਕੀ ਦਿਖਾਣਾ ਹਨਾ। ਮੈਂ ਕਿਹਾ ਚੱਲ ਬਾਹਰ ਨੂੰ ਗੇੜਾ ਕੱਢ ਲਈਏ ਇੱਕ, ਦਿਖਾਉਣਾ ਤੁਹਾਨੂੰ।
ਫਿਰ ਹੌਲੀ ਪੈ ਗਈ ਐਵੇਂ, ਫੇਰ ਸਟ੍ਰੇਟ ਹੋਊਗੀ।
ਹਨਾ ਹੁਣ ਜਦੋਂ ਹਨੇਰੀ ਜਿਹੀ ਆਉਂਦੀ ਆ, ਆਹ ਸਾਡੇ ਦਰਖਤ ਦੇਖੋ, ਇਹ ਏਡੇ ਏਡੇ ਉੱਚੇ ਹੋ ਰਹੇ ਨੇ, ਮੈਨੂੰ ਬਿਪਤਾ ਪੈ ਜਾਂਦੀ ਹੈ ਵੀ ਕਿਤੇ ਰਾਤ ਨੂੰ ਹਨੇਰੀ 'ਚ ਗਿਰ ਨਾ ਜਾਣ ਇਹ ਤਾਰਾਂ ਤੂਰਾਂ 'ਤੇ, ਹੋਰ ਕਲੇਸ਼ ਛਿੜੂਗਾ ਜੇ ਕਿਤੇ ਤਾਰ ਤੂਰ ਟੁੱਟ ਗਈ ਇਹਨਾਂ ਦੇ ਨਾਲ, ਬਿਪਤਾ ਦਾ ਘਰ। ਆਹ ਦੇਖੋ, ਆਹ ਜਿਹੜਾ ਸਾਗਬਾਨ ਵਾਲਾ ਜਮਾਂ ਹੀ ਤਾਰਾਂ ਦੇ ਉੱਪਰ ਆ ਰਿਹਾ, ਇਹਦੀਆਂ ਟਾਹਣੀਆਂ ਜਿਹੀਆਂ। ਮੈਨੂੰ ਬਿਪਤਾ ਖੜੀ ਹੋ ਜਾਂਦੀ ਹੈ ਵੀ ਜੇ ਟੁੱਟ ਗਈਆਂ। ਲੋਕ ਨਜ਼ਾਰੇ ਲੈਂਦੇ ਨੇ ਕਿ ਮੀਂਹ ਦੇ, ਅਸੀਂ ਟੈਨਸ਼ਨ 'ਚ ਆ ਜਾਂਦੇ ਹਾਂ।
ਇੱਧਰਲਾ ਆਪਣਾ ਜਿਹੜਾ ਉਹ ਲਾਇਆ ਸੀਗਾ ਤੂਤ, ਉਹ ਵੀ ਵਿਚਾਰਾ ਮੱਚ ਗਿਆ ਗਰਮੀ ਕਰਕੇ, ਮੀਂਹ ਹਜੇ ਆਉਣਾ ਸਟਾਰਟ ਨਹੀਂ ਹੋਇਆ। ਚਲੋ ਦੇਖਦੇ ਹਾਂ, ਲੱਗਦਾ ਦੀਂਹਦਾ ਉਰੋਂ ਵੀ। ਉਹ ਸੀ ਦਿਖ ਰਿਹਾ, ਸਰੀਏ ਜਿਹੇ ਦੇ ਨਾਲ ਹੈ, ਡੱਕਾ ਜਿਹਾ ਹੀ ਰਹਿ ਗਿਆ, ਦਿਖਦਾ ਤਾਂ ਹੈ ਨਹੀਂ। ਆਹ ਕੰਧਾਂ ਨੇ ਨਾ ਆਲੇ ਦੁਆਲੇ, ਉੱਚੇ ਉੱਚੇ ਕੰਧਾਂ ਨੇ, ਗਰਮੀ ਹੈਗੀ ਇੰਨੀ, ਮੱਚ ਗਿਆ ਵਿਚਾਰਾ। ਚਲੋ ਹੁਣ ਦੇਖਦੇ ਹਾਂ, ਜਵਾਕਾਂ ਤੋਂ ਪੁੱਛਦੇ ਹਾਂ ਹੋਰ ਕੀ ਕਰਨਾ ਹੈਗਾ ਉਹਨਾਂ ਨੇ, ਫਿਰ ਉਹਨਾਂ ਦੀ ਸਲਾਹ ਨਾਲ ਚੱਲਦੇ ਹਾਂ। ਠੀਕ ਹੈ ਬੇਟਾ ਹੁਣ ਚਲੋ ਠੀਕ ਹੈ ਜੀ, ਬਸ ਇੰਨੀ ਕੁ ਵੀਡੀਓ ਬਣਾਈ ਅੱਜ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਸਾਡੀ ਬਹੁਤ ਮਦਦ ਹੋ ਜਾਂਦੀ ਹੈ। ਤੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।